ਮੀਡੀਆ ਸਾਥੀਆਂ ਦਾ ਇੱਕ ਵਾਰੀ ਫਿਰ ਤੋਂ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਕਿਉਂਕਿ ਰੋਜ਼ ਰੂਟੀਨ ਵਾਈਜ਼ ਰੂਟੀਨ ਤੁਹਾਡੇ ਸਾਹਮਣੇ ਹੈ। ਬਖੂਬ ਲੋਕਾਂ ਦਾ ਪਿਆਰ, ਮਾਣ, ਸਤਿਕਾਰ ਜਿਹੜਾ ਉਹ ਨਜ਼ਰ ਆ ਰਿਹਾ ਹੈ ਔਰ ਦਿਨ ਪ੍ਰਤੀ ਦਿਨ ਜਿਹੜੇ ਆਮ ਆਦਮੀ ਪਾਰਟੀ ਦਾ ਪਰਿਵਾਰ ਹੈ, ਉਹਨਾਂ ਦੀ ਗਿਣਤੀ ਜਿਹੜੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਔਰ ਮੇਰੇ ਨਾਲ ਸੰਨੀ ਆਹਲੂਵਾਲੀਆ ਸਾਹਿਬ ਔਰ ਬਰਸਟ ਜੀ ਔਰ ਫਾਜ਼ਿਲਕੇ ਤੋਂ ਮੇਰਾ ਭਰਾ ਸਬਨਾ ਐਮਐਲਏ ਸਾਹਿਬ, ਲਾਲਪੁਰਾ ਸਾਹਿਬ, ਆਪਣੇ ਵਿਜੇ ਦਾਨਵ ਜੀ ਔਰ ਉਹਨਾਂ ਦੇ ਨਾਲ ਹਡਾਣਾ ਸਾਹਿਬ, ਸਾਰੀ ਸਮੁੱਚੀ ਟੀਮ, ਟਾਂਕ ਸਾਹਿਬ, ਸਾਰਾ ਪਰਿਵਾਰ ਜਿਹੜਾ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ।
ਵਿਜੇ ਦਾਨਵ।
ਔਰ ਮੈਂ ਦੱਸਣਾ ਚਾਹੁੰਦਾ ਵੀ ਇਹ ਅੰਤ ਤੱਕ ਯੋਧੇ ਜਿਹੜੇ ਨੇ ਸਾਡੇ, ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ ਔਰ ਉਹਨਾਂ ਦੀ ਮਿਹਨਤ ਦੇ ਸਫਲਤਾ ਜਿਹੜੀ ਹੈ ਦਿਨ ਪ੍ਰਤੀ ਦਿਨ ਨਜ਼ਰ ਆਉਂਦੀ ਹੋਈ ਹੈ। ਮੈਂ ਜਿਹੜੇ ਜੁਆਇਨਿੰਗ ਕਰਾਉਣ ਵਾਲੇ ਸਾਡੇ ਆਕਾਸ਼ ਬਜਾਜ ਜੀ ਜਿਹੜੇ, ਉਹਨਾਂ ਦੀ ਅਗਵਾਈ ਹੇਠ ਵਾਰਡ ਨੰਬਰ ਚੁਰੰਜਾ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਜਿਹੜੇ ਕਈ ਆਗੂ ਸਾਹਿਬਾਨ ਮੈਂ ਕਹਿ ਸਕਦਾ ਛੱਡ ਕੇ ਆ ਰਹੇ ਨੇ, ਉਹਨਾਂ ਦੇ ਵਿੱਚੋਂ ਮਨਦੀਪ ਸਿੰਘ ਹੋਣੀ, ਮੰਨੂ ਮਾਹਲ ਜੀ, ਸੋਨੂ ਯਾਦਵ ਜੀ, ਰਿਸ਼ੀ ਤਨੇਜਾ ਜੀ, ਗੁਰਮੀਤ ਸਿੰਘ ਜੀ, ਕੁਲਦੀਪ ਸਿੰਘ ਜੀ, ਹਰਪ੍ਰੀਤ ਸਿੰਘ, ਅਮਨਦੀਪ ਸਿੰਘ, ਗੁਰਜਿੰਦਰ ਸਿੰਘ, ਸਰਬਜੀਤ ਸਿੰਘ ਬੱਲ ਬੂਥ ਪ੍ਰਭਾਰੀ। ਸੋ ਮੈਂ ਰਿਣੀ ਹਾਂ ਇਹਨਾਂ ਦਾ, ਆਕਾਸ਼ ਬਜਾਜ ਜੀ ਦਾ, ਜਿਨ੍ਹਾਂ ਦੇ
ਜਿਹੜਾ ਆਪਣਾ ਦੀਕਸ਼ਿਤ ਨੰਦਾ ਜਨਰਲ ਸੈਕਟਰੀ ਨੇ।
ਜਿ ਜਿਨ੍ਹਾਂ ਦੇ ਅਗਵਾਈ ਹੇਠ ਇਹ ਸਾਰਾ ਪਰਿਵਾਰ ਜਿਹੜਾ ਸ਼ਾਮਲ ਹੋਇਆ। ਔਰ ਦੀਕਸ਼ਤ ਨੰਦਾ ਜੀ ਜਿਹੜੇ ਜਨਰਲ ਸੈਕਟਰੀ ਯੂਥ ਕਾਂਗਰਸ ਦੇ ਵੈਸਟ ਤੋਂ I T college ਦੇ ਪ੍ਰੈਜ਼ੀਡੈਂਟ ਵੀ ਰਹੇ ਨੇ, ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਪਾਰਟੀ ਦੇ ਆਉਣ ਤੇ ਆਉਣ ਵਿੱਚ ਜੀ ਆਇਆਂ ਆਖਦਾ ਹਾਂ। ਉਸ ਤੋਂ ਬਾਅਦ ਸੁਰਿੰਦਰ ਕਲਿਆਣ ਜੀ, ਜਿਨ੍ਹਾਂ ਦੀ ਅਗਵਾਈ ਦੇ ਹੇਠ ਗੋਪਾਲ ਨਗਰ ਗੱਤਾ ਫੈਕਟਰੀ ਲਾਗੇ ਸੁਰਿੰਦਰ ਕਲਿਆਣ ਜੀ, ਜੇ ਮੈਂ ਕਹਿ ਸਕਾਂ ਵੀ ਇਹਨਾਂ ਦੀ ਮਿਹਨਤ ਜਿਹੜੀ ਆ ਉਹ ਵੀ ਬਾਖੂਬ ਜਿਹੜੀ ਆ ਨਜ਼ਰ ਆ ਰਹੀ ਹੈ। ਦੀਪਕ, ਮੁਕੇਸ਼ ਜੀ, ਪਵਨ, ਵਰੁਣ ਜੀ, ਅਦਿੱਤਿਆ ਜੀ, ਗੁਰਮੀਤ, ਸੈਮ ਜੀ, ਇਹ ਜਿਹੜੇ ਇਹਨਾਂ ਦੀ ਅਗਵਾਈ ਹੇਠ ਸੁਰਿੰਦਰ ਜੀ ਦੇ ਜਿਹੜੇ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਅਸੀਂ ਇਹਨਾਂ ਦਾ ਵੀ ਜੀ ਆਇਆਂ ਆਖਦੇ ਹਾਂ। ਉਸ ਤੋਂ ਬਾਅਦ ਦਾਰਾ ਟਾਂਕ ਜੀ, ਮੈਂ ਧੰਨਵਾਦ ਕਰਦਾ ਇਹਨਾਂ ਦੀ ਅਗਵਾਈ ਹੇਠ ਵਾਰਡ ਨੰਬਰ ਸਤਵੰਜਾ ਦੇ ਵਿੱਚੋਂ ਅਨਵਰ ਬੂਟਾ ਜੀ, ਅਭੀ ਜੀ, ਸ਼ਕੀਰ ਗੋਰਾ ਜੀ, ਹਿਤੇਸ਼ ਜੀ, ਸੰਤੋਸ਼ ਜੀ, ਸੂਰਜ, ਅਜਾਮ, ਅਜੇ, ਸੋਨੂ ਕੁਮਾਰ, ਕਰਨ ਕੁਮਾਰ, ਸੁਖਦੇਵ ਸਿੰਘ, ਸੁਖਵੀਰ ਸਿੰਘ, ਸੋਨੂ ਕੁਮਾਰ, ਆਛੂ, ਕ੍ਰਿਸ਼ਨਾ, ਰਜਤ, ਸੁਮਿਤ, ਅਮਨ ਸਿੰਘ, ਸ਼ਾਹਿਦ ਖਾਨ, ਰਮਨਦੀਪ ਸਿੰਘ, ਇਹ ਸਾਰੇ ਜਿਹੜੇ ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਅਸੀਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਵਿਜੇ ਦਾਨਵ ਜੀ, ਮੈਂ ਕਹਿ ਸਕਦਾ ਜੀ ਇਹਨਾਂ ਦੀ ਵੀ ਮਿਹਨਤ ਜਿਹੜੀ ਹੈ ਰਾਤ ਦਿਨ ਜਿਹੜੀ ਜੋ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦੀ ਅਗਵਾਈ ਦੇ ਹੇਠ ਯੂਥ ਕਾਂਗਰਸ ਦੀ ਟੀਮ ਸੀ ਜਿਹੜੀ, ਜਿਨ੍ਹਾਂ ਵਿੱਚੋਂ Manish Kumar chairman O B C wing Congress south Ludhiana ਤੋਂ, ਸ਼ੁਭਮ ਚੌਹਾਨ ਜੀ, ਜਸ਼ ਜੀ ਹਲਕਾ ਵੈਸਟ ਤੋਂ ਵਾਰਡ ਨੰਬਰ ਪੈਂਹਠ ਤੋਂ, ਕਰਨ ਜੀ ਹਲਕਾ ਵੈਸਟ ਤੋਂ ਵੀ ਵਾਰਡ ਨੰਬਰ ਪੈਂਹਠ ਤੋਂ, ਕ੍ਰਿਸ਼ਨਾ ਜੀ, ਕੁਲਬੀਰ ਜੀ, ਰਵਿੰਦਰ ਸਿੰਘ ਗਗਨ ਜੀ ਹਲਕਾ ਸਾਹਨੇਵਾਲ ਤੋਂ ਸੀ, ਐਕਸ ਪ੍ਰੈਜ਼ੀਡੈਂਟ ਸਾਹਨੇਵਾਲ ਤੋਂ, ਸੋ ਆਕਾਸ਼ਦੀਪ ਹਲਕਾ ਗੁਰਦੇਵ, ਰੀਸ਼ੂ ਜੀ ਕੁਮਾਰ, ਆਕਾਸ਼ ਕੁਮਾਰ, ਸੰਨੀ ਮਸੀਹ, ਰਵਿੰਦਰ ਸਿੰਘ ਜੀ, ਆਕਾਸ਼ਦੀਪ, ਗੁਰਦੇਵ, ਰੀਸ਼ੂ ਕੁਮਾਰ, ਆਕਾਸ਼ ਕੁਮਾਰ ਜੀ, ਕਰਨ ਜੀ, ਸਾਹਿਲ ਜੀ, ਨਰਿੰਦਰ, ਅਮਨ ਕੁਮਾਰ, ਅਰੁਣ ਕੁਮਾਰ, ਸਾਹਿਬ ਯਾਦਵ ਵੀਰ, ਬਿੱਲਾ ਧਾਲੀਵਾਲ, ਮਹਿਕ, ਮਨੀਸ਼, ਪਰਮ, ਸਾਹਿਲ, ਰਣਵੀਰ, ਕ੍ਰਿਸ਼ਨਾ ਔਰ ਕ੍ਰਿਸ਼, ਇਹ ਸਾਰੇ ਜਿਹੜੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਨੇ, ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ 'ਚ ਜਸ਼ਨ, ਕਮਲ, ਸਾਗਰ, ਗੁਰੀ, ਰੋਹਿਤ, ਇੰਦਰ ਜੀ। ਸੋ ਮੈਂ ਦੱਸਣਾ ਚਾਹੁੰਦਾ ਵੀ ਦਿਨ ਪ੍ਰਤੀ ਦਿਨ ਜਿਹੜੇ ਸਾਡੇ ਮੈਂ ਜਿਹੜੇ ਸਾਡੇ ਇਲੈਕਸ਼ਨ ਲੜ ਰਹੇ ਨੇ ਕੈਂਡੀਡੇਟ ਸੰਜੀਵ ਅਰੋੜਾ ਜੀ, ਉਹਨਾਂ ਦੀ ਅਣਥੱਕ ਮਿਹਨਤ ਔਰ ਉਹਨਾਂ ਦਾ ਜਿਹੜਾ ਮਾਣ ਸਤਿਕਾਰ, ਲੋਕਾਂ ਵੱਲੋਂ ਪਿਆਰ ਜਿਹੜਾ ਤੁਹਾਡੇ ਸਾਹਮਣੇ ਬਾਖੂਬ ਨਜ਼ਰ ਜਿਹੜਾ ਆਉਂਦਾ ਹੋਇਆ ਤੁਹਾਨੂੰ ਵੀ ਆ ਰਿਹਾ। ਔਰ ਮੈਂ ਇੱਕ ਗੱਲ ਮਾਣ ਨਾਲ ਕਹਿ ਸਕਦਾ, ਜਦੋਂ ਵੀ ਆਉਂਦੇ ਨੇ ਲੋਕ ਸਾਡੇ ਨਾਲ ਅਲੱਗ-ਅਲੱਗ ਪਾਰਟੀਆਂ ਤੋਂ ਤੇ ਇੱਕੋ ਗੱਲ ਕਰਦੇ ਨੇ, ਕਹਿੰਦੇ ਜਿੱਤ ਤੋਂ ਤੁਸੀਂ ਗਏ ਜੇ, ਪਰ ਹੁਣ ਲੀਡ ਜਿਹੜੀ ਆ ਉਹ ਵੱਡੀ ਲੈ ਕੇ ਆਉਣੀ ਆ। ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰਦਾ ਸੰਨੀ ਆਹਲੂਵਾਲੀਆ ਜੀ ਨੂੰ ਵੀ ਦੋ ਮਿੰਟ ਆਪਣੇ ਵੀ ਵਿਚਾਰ ਜਿਹੜੇ ਨੇ ਪੇਸ਼ ਕਰਨ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਦਾ ਜਿਹੜੇ ਬਾਰ-ਬਾਰ ਕਹਿੰਦੇ ਸੀ ਸ਼ੈਰੀ ਜੀ ਹਰ ਸ਼ੈਰੀ ਜੀ ਹਰ ਪ੍ਰੈਸ ਕਾਨਫਰੰਸ 'ਚ ਜਿਨ੍ਹਾਂ ਨੂੰ ਜੁਆਇਨ ਕਰਾਉਂਦੇ ਨੇ ਉਹਨਾਂ ਦਾ ਨਾਮ ਦੱਸਦੇ ਨੇ। ਉਹ ਇਸ ਲਈ ਕਿ ਲੋਕੀ ਪਹਿਲਾਂ ਸਮਝਦੇ ਸੀ ਵੀ ਆਸ਼ੂ ਦੇ ਅੱਗੇ ਕਿਸੇ ਦਾ ਨਾਮ ਲੈ ਦਿਓ ਤੇ ਅਗਲੇ ਦਿਨ ਉਹਨੂੰ ਧਮਕਾ ਕੇ ਉਹ ਕਹਿ ਦਿੰਦੇ ਅਸੀਂ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ। ਤੇ ਸਾਡਾ ਵੀ ਆਸ਼ੂ ਜੀ ਨੂੰ ਚੈਲੰਜ ਹੈ ਕਿ ਜਿਸ ਹਿਸਾਬ ਦਾ ਇਲੈਕਸ਼ਨ ਉਹ ਅੱਗੇ ਲੜਦੇ ਆਏ ਨੇ ਧਮਕਾ ਕੇ ਤੇ ਲੋਕਾਂ ਨੂੰ ਡਰਾ ਕੇ, ਹੁਣ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੁਹਾਡੇ ਅੱਗੇ ਖੜੀ ਹੈ। ਜੇ ਇਸ 'ਚੋਂ ਧਮਕਾਇਆ ਜਾਂਦਾ ਧਮਕਾ ਲਓ, ਜਿਹਨੂੰ ਡਰਾਇਆ ਜਾਂਦਾ ਡਰਾ ਲਓ। ਨਾ ਅਸੀਂ ਡਰਦੇ ਹਾਂ, ਨਾ ਵਿਕਦੇ ਹਾਂ, ਨਾ ਘਬਰਾਉਂਦੇ ਹਾਂ। ਪਰ ਇੱਕ ਗੱਲ ਦੱਸ ਦਈਏ ਕਿ ਇਮਾਨਦਾਰ ਲੋਕੀ ਹਾਂ, ਔਰ ਜੇ ਆਮ ਆਦਮੀ ਕਿਸੇ ਕਰਪਟ ਆਦਮੀ ਦੇ ਅਗੇਂਸਟ ਖੜਾ ਹੋ ਜਾਏ ਤੇ ਇੱਦਾਂ ਜੁਆਇਨਿੰਗਾਂ ਡੇਲੀ ਬੇਸ ਤੇ ਹੁੰਦੀਆਂ। ਅੱਗੇ ਲੁਧਿਆਣੇ ਦੇ ਅੰਦਰ ਇੱਕ ਆਸ਼ੂ ਜੀ ਨੇ ਆਪਣਾ ਬਣਾਇਆ ਸੀ, ਕਦੀ ਅਫਸਰ ਧਮਕਾਤਾ, ਕਦੀ ਡੀਐਸਪੀ ਧਮਕਾਤਾ, ਕਦੀ ਡੀਈਓ ਧਮਕਾਤਾ, ਔਰ ਡਿਫਰੈਂਟ ਡਿਫਰੈਂਟ ਹੋਰ ਤਾਂ ਹੋਰ ਆਪਣੇ ਵਰਕਰ ਵੀ ਕੁੱਟ ਦਿੰਦੇ ਸੀਗੇ। ਪਰ ਅੱਜ ਸੰਜੀਵ ਅਰੋੜਾ ਜੀ ਜਿਹੜੇ ਕਿ ਇਮਾਨਦਾਰ ਦੇ ਇਲਾਵਾ ਇੱਕ ਨੇਕ ਦਿਲ ਇਨਸਾਨ ਨੇ, ਜਿਨ੍ਹਾਂ ਨਾਲ ਲੋਕੀ ਮਿਲਦੇ ਪਏ ਨੇ ਔਰ ਜੁੜਦੇ ਪਏ ਨੇ। ਔਰ ਮੇਰੀ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਕਾਫੀ ਟੀਮ ਲੈ ਕੇ ਦਾਨਵ ਜੀ, ਸੁਰਿੰਦਰ ਜੀ, ਸਾਡੇ ਬਜਾਜ ਸਾਹਿਬ ਸਾਰੇ ਆਏ ਨੇ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਲੋਕੀ ਨੇ ਵੀ ਆਮ ਆਦਮੀ ਪਾਰਟੀ ਨੂੰ ਅੱਗੇ ਵੀ ਸੰਭਾਲਿਆ ਔਰ ਆਉਣ ਵਾਲੇ ਜਿਹੜੇ ਸਾਡੇ ਅੰਦਰ ਜੁਆਇਨ ਕਰ ਰਹੇ ਨੇ ਇਹਨਾਂ ਨੂੰ ਜ਼ਿੰਮੇਵਾਰੀਆਂ ਜਿਸ ਵੀ ਲੈਵਲ ਤੇ ਹੋਣਗੀਆਂ, ਉਹ ਦਿੱਤੀਆਂ ਜਾਣਗੀਆਂ, ਸਰਕਾਰ 'ਚ ਵੀ ਤੇ ਪਾਰਟੀ ਦੇ ਅੰਦਰ ਵੀ। ਇਸ ਕਰਕੇ ਜਿਹੜਾ ਵੀ ਇਸ ਪਾਰਟੀ 'ਚ ਆਏਗਾ, ਉਹ ਖੁਸ਼ ਹੀ ਰਹੇਗਾ, ਔਰ ਕਿਉਂਕਿ ਲੋਕਾਂ ਦੇ ਹੱਕ ਲਈ, ਲੋਕਾਂ ਦੀ ਲੜਾਈ ਹੈ ਪਾਰਟੀ ਲੜਦੀ ਹੈ, ਇਸ ਕਰਕੇ ਅੱਜ ਤੁਸੀਂ ਵੀ ਉਹਦਾ ਇੱਕ ਹਿੱਸਾ ਬਣਨ ਜਾ ਰਹੇ ਹੋ। ਤੁਹਾਡਾ ਸਾਰਿਆਂ ਦਾ ਸਵਾਗਤ ਵੀ ਕਰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ।
ਹੁਣ ਮੈਂ ਬਰਸਰ ਜੀ ਨੂੰ ਬੇਨਤੀ ਕਰੂੰਗਾ ਜੀ।
ਨੇ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਘਰ ਘਰ ਜਾ ਕੇ ਜੋ ਮਾਹੌਲ ਬਣਿਆ, ਜਿਵੇਂ ਸਨੀ ਜੀ ਨੇ ਹੁਣੇ ਦੱਸਿਆ ਕਿ ਕਲਸੀ ਸਾਹਿਬ ਨੇ ਹੁਣੇ ਦੱਸਿਆ ਕਿ ਜਿੱਤ ਸਾਡੀ ਹੋ ਚੁੱਕੀ ਹੈ, ਪਰੰਤੂ ਲੀਡ ਦਾ ਮਤਲਬ ਹੈ ਕਿ ਬਹੁਤ ਭਾਰੀ ਬਹੁਮਤ ਦੇ ਨਾਲ, ਜਿਸ ਤਰ੍ਹਾਂ ਜਲੰਧਰ ਵੈਸਟ ਤੋਂ ਹੋਈ ਸੀ, ਉਸੇ ਤਰ੍ਹਾਂ ਦੀ ਲੀਡ ਇੱਥੋਂ ਵੀ ਹੋਊਗੀ। ਔਰ ਜੋ ਵੀ ਚੰਗੇ ਕੰਮ ਪਾਰਟੀ ਵਾਸਤੇ ਕਰਦੇ ਨੇ, ਉਹਨਾਂ ਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਹਮੇਸ਼ਾ ਹੁੰਦਾ ਹੈ ਔਰ ਹੋਊਗਾ। ਔਰ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਭਰੋਸਾ ਪ੍ਰਗਟ ਕੀਤਾ ਔਰ ਲੁਧਿਆਣੇ ਨੂੰ ਖੂਬਸੂਰਤ ਸ਼ਹਿਰ ਬਣਾਉਣ ਵਾਸਤੇ ਆਪਣਾ ਯੋਗਦਾਨ ਤੁਸੀਂ ਪਾ ਰਹੇ ਹੋ, ਕਿਉਂਕਿ ਪੰਜਾਬ ਦੇ ਹਾਲਾਤ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਅਕਾਲੀ ਦਲ ਨੇ, ਕਾਂਗਰਸ ਨੇ ਖਰਾਬ ਕੀਤੇ ਹੋਏ ਨੇ, ਉਹਨਾਂ ਨੂੰ ਠੀਕ ਕਰਨ ਵਾਸਤੇ ਤੁਹਾਡਾ ਯੋਗਦਾਨ ਬਹੁਤ ਵੱਡਾ ਅਣਮੁੱਲਾ ਯੋਗਦਾਨ ਹੈ, ਕਿਉਂਕਿ ਜਦੋਂ ਤੱਕ ਸੰਗਤਾਂ ਦਾ ਸਾਥ ਨਾ ਹੋਵੇ, ਕੋਈ ਵੀ ਕੰਮ ਨੇਪਰੇ ਨਹੀਂ ਚੜ੍ਹਦਾ। ਅੱਜ ਜਿਸ ਤਰ੍ਹਾਂ ਇੱਕ ਹੜ੍ਹ ਦੀ ਤਰ੍ਹਾਂ ਸੰਗਤਾਂ ਆ ਰਹੀਆਂ ਨੇ ਆਮ ਆਦਮੀ ਪਾਰਟੀ ਦੇ ਵਿੱਚ, ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਬਹੁਤ ਵਧੀਆ ਢੰਗ ਦੇ ਨਾਲ ਸਾਡੇ ਉਮੀਦਵਾਰ ਜਿੱਤਣਗੇ। ਔਰ ਤੁਹਾਡਾ ਸਾਰਿਆਂ ਦਾ ਮੈਂ ਫੇਰ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਇਹੋ ਜਿਹੇ ਮੌਕੇ ਸਾਥ ਦਿੱਤਾ ਔਰ ਇਸ ਗਰਮੀ 'ਚ ਤੁਸੀਂ ਦਿਨ ਰਾਤ ਇੱਕ ਕਰਕੇ ਪਾਰਟੀ ਦੀ ਜਿੱਤ ਵਾਸਤੇ ਕੰਮ ਕਰ ਰਹੇ ਹੋ। ਆਸ ਹੈ ਆਪਾਂ ਤੇਈ ਤਰੀਕ ਨੂੰ ਬਹੁਤ ਵੱਡੇ ਜਸ਼ਨਾਂ ਦੇ ਨਾਲ ਇਸ ਜਿੱਤ ਨੂੰ ਮਨਾਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ,
Thank you. ਸੋ ਆਪਾਂ ਤੇ ਰਾਜਨੀਤੀ ਜਿਹੜੀ ਆ ਕੰਮ ਦੇ ਬਿਹਾਫ ਤੇ ਕਰ ਰਹੇ ਹਾਂ, ਨਾ ਕਿ ਅਸੀਂ ਇਸ ਮਸਲਿਆਂ ਦੇ ਵਿੱਚ ਰਾਜਨੀਤੀ ਕਰ ਰਹੇ ਹਾਂ। ਸਾਡੀ ਤੇ ਪੋਜ਼ਿਟਿਵਿਟੀ ਲੋਕਾਂ ਦੇ ਵਿੱਚ ਤੁਸੀਂ ਜਾ ਕੇ ਦੇਖੋ ਵੀ ਗਰਾਊਂਡ ਦੇ ਵਿੱਚ ਕੀਤੇ ਹੋਏ ਕੰਮਾਂ ਦੇ ਕਰਕੇ ਆ ਜੀ। ਆਪਾਂ ਪੈਂਪਲੇਟ ਵੀ ਜਿਹੜਾ ਦੇ ਰਹੇ ਹਾਂ, ਆਪਣੇ ਕੀਤੇ ਹੋਏ ਕੰਮਾਂ ਦਾ ਦੇ ਰਹੇ ਹਾਂ, ਔਰ ਆਉਣ ਵਾਲੇ ਸਮੇਂ ਨੂੰ ਹੋਰ ਕਿਹੜੇ ਕਰਾਂਗੇ ਆਪਾਂ ਉਹਦੇ ਬਿਹਾਫ ਤੇ ਸਿਆਸਤ ਕਰਾਂਗੇ।
ਕੱਲ ਬੀਜੇਪੀ ਜੀ ਨੇ ਇੱਕ ਆਰੋਪ ਲਾਇਆ ਹੈ ਕਿ ਝੰਡੇ ਉਤਾਰੇ ਜਾ ਰਹੇ ਨੇ, ਕੱਲੇ ਝੰਡੇ ਉਹਨਾਂ ਨੇ।
ਤੁਸੀਂ ਉਸ ਵੀਡੀਓ ਦੇ ਵਿੱਚ ਦੇਖਿਆ ਹੋਊਗਾ ਜਿਹੜੀ ਬੜਕਾਂ ਵੀ ਉਹ ਬੀਜੇਪੀ ਵਾਲੇ ਮਾਰ ਰਹੇ ਨੇ, ਤੇ ਸਾਡੀ ਤੇ ਫਿਰ ਭਲਮਾਨਸੀ ਹੈ ਵੀ ਜਿਹੜੇ ਆਪਾਂ ਕਹਿਣ ਕੁਛ ਨਹੀਂ ਦੇ। ਸੋ ਝੰਡਾ, ਉਹ ਜਿਹੜੀ ਵੀਡੀਓ ਆਈ ਆ ਤੁਸੀਂ ਦੇਖਿਆ ਹੋਊਗਾ, ਕੋਈ ਝੰਡਾ ਲਾਉਂਦਿਆਂ ਦੀ ਵੀਡੀਓ ਨਜ਼ਰ ਆਈ ਹੋਵੇ, ਸਿਰਫ ਆਰੋਪ ਨੇ। ਸੋ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਇਹੋ ਜਿਹੀਆਂ ਗਿੱਦੜ ਭਵਕੀਆਂ ਜੀਆਂ ਨਾ ਛੱਡੋ, ਠੀਕ ਹੈ। ਜੇ ਉਤਨਾ ਮਨ ਕੋਈ ਕਰਦਾ ਕੋਈ ਤੇ ਸਾਨੂੰ ਉਤਨਾ ਕੋਈ ਦੱਸ ਦੇਣ ਵੀ ਜਿੱਥੇ ਆਉਣਾ ਵਾ ਆਪਾਂ ਇਕੱਠੇ ਹੋ ਜਾਂਦੇ, ਕੋਈ ਗੱਲ ਨਹੀਂ। ਵੀ ਜੋ ਐਵੇਂ ਇੱਕ ਕੋਈ ਵਰਕਰ ਜਾ ਰਿਹਾ ਸਾਡਾ, ਉਹਨੂੰ ਦਸ ਬਾਰਾਂ ਇਕੱਠੇ ਹੋ ਕੇ ਪੈ ਜਾਓ, ਤੇ ਇਹ ਕੋਈ ਦਲੇਰੀ ਦੀ ਗੱਲ ਥੋੜ੍ਹਾ ਹੈ, ਠੀਕ ਹੈ। ਸੋ ਕਹਿਣ ਦਾ ਭਾਵ ਇਹ ਇੱਕ ਸਿਰਫ ਤੇ ਸਿਰਫ ਲੋਕਾਂ ਅੱਗੇ, ਮੈਂ ਤੁਹਾਨੂੰ ਅੱਗੇ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਇੱਕ ਬਿਆਨਾਂ ਦੇ ਅਕੋਰਡਿੰਗ ਇੱਕ ਮਖੌਟਾ ਹੈ ਇਹਨਾਂ ਕੋਲ, ਹੋਰ ਕੁਛ ਨਹੀਂ। ਅਸੀਂ ਕਹਿੰਦੇ ਆਹ ਸਾਰੇ ਕੰਮਾਂ ਨੂੰ ਅਵੋਇਡ ਕਰੋ, ਸਾਡੇ ਨਾਲ ਕੰਮ ਦੀ ਰਾਜਨੀਤੀ ਕਰੋ। ਉਹ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਾਰਨ ਕੀ ਹੈ? ਕਿਉਂਕਿ ਕੀਤੇ ਹੁਣ ਤੇ ਲੋਕ ਇਹਨਾਂ ਨੂੰ ਮੌਕਾ ਨਾ ਦਿੰਦੇ। Thank you.
ਧੰਨਵਾਦ।